aam aadmi party ਦਾ ਬਾਬਾ ਬਕਾਲਾ ਤੋਂ ਵਿਧਾਇਕ ਦਲਬੀਰ ਟੌਂਗ ਹੁਣ ਫਸਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਅਦਾਲਤ ਦੇ ਵੱਲੋਂ ਹੁਣ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਗਏ। ਜਾਂਚ ਵਾਸਤੇ ਲਗਾਤਾਰ ਦਲਬੀਰ ਟੌਂਗ ਨੂੰ ਬੁਲਾਇਆ ਜਾ ਰਿਹਾ ਸੀ ਔਰ ਉਸੇ ਨੂੰ ਲੈ ਕੇ ਪੰਜ ਵਾਰ ਪੇਸ਼ ਨਾ ਹੋਣ ਦੇ ਚੱਲਦੇ ਹੁਣ ਆਖਿਰਕਾਰ ਅਦਾਲਤ ਨੇ ਸਖਤ ਕਦਮ ਅਪਣਾਏ। ਬਾਬਾ ਬਕਾਲਾ ਤੋਂ aam aadmi party ਦੇ ਵਿਧਾਇਕ ਨੇ ਦਲਬੀਰ ਟੌਂਗ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਫਸਦੇ ਰਹੇ ਨੇ, ਪਰ ਹੁਣ ਪੁਲਿਸ ਨੂੰ ਸਿੱਧਾ ਹੁਕਮ ਸੁਣਾ ਦਿੱਤਾ ਗਿਆ ਆ ਕਿ ਦਲਬੀਰ ਟੌਂਗ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਗ੍ਰਿਫਤਾਰੀ ਵਾਰੰਟ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਔਰ ਇਸ ਮਾਮਲੇ ਦੇ ਵਿੱਚ ਖਾਸ ਕਰਕੇ ਹੁਣ ਬਿਆਸ ਦੀ ਪੁਲਿਸ ਨੂੰ ਲਿਆਂਦਾ ਗਿਆ ਆ। ਬਿਆਸ ਦੀ ਪੁਲਿਸ ਦੇ SHO ਨੂੰ ਲਿਆਂਦਾ ਗਿਆ ਔਰ ਕਿਹਾ ਹੈ ਕਿ ਦਲਬੀਰ ਟੌਂਗ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਬਾਬਾ ਬਕਾਲਾ ਦੀ ਪੁਲਿਸ ਉੱਤੇ ਵੀ ਅਦਾਲਤ ਦੇ ਵੱਲੋਂ ਇਤਰਾਜ਼ ਚੁੱਕਿਆ ਗਿਆ, ਕਿਹਾ ਕਿ ਪੰਜ ਵਾਰ ਨੋਟਿਸ ਜਾਰੀ ਹੋਇਆ ਸੀ, ਪੰਜ ਵਾਰ ਦਲਬੀਰ ਟੌਂਗ ਨੂੰ ਪੇਸ਼ ਨਹੀਂ ਕੀਤਾ ਗਿਆ। ਪਰ ਹੁਣ ਬਿਆਸ ਪੁਲਿਸ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਬਾਬਾ ਬਕਾਲਾ ਦੇ MLA Dalbir Tong ਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਕੀਤਾ ਜਾਵੇ। ਦਲਬੀਰ ਸਿੰਘ ਟੌਂਗ ਨੇ ਬਾਬਾ ਬਕਾਲਾ ਤੋਂ aam aadmi party ਦੇ ਵਿਧਾਇਕ ਔਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਾਰੰਟਸ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਪੈਸਿਆਂ ਦੇ ਲੈਣ ਦੇਣ ਦੇ ਮਾਮਲੇ ਨੂੰ ਲੈ ਕੇ ਇਹ ਮਾਮਲਾ ਸੀਗਾ, ਜਿਸ ਦੇ ਚੱਲਦੇ ਪੰਜ ਵਾਰ ਵਾਰੰਟ ਜਾਰੀ ਹੋ ਚੁੱਕੇ ਨੇ, ਪਰ ਬਾਬਾ ਬਕਾਲਾ ਦੀ ਪੁਲਿਸ ਨੇ ਕੋਈ ਐਕਸ਼ਨ ਨਹੀਂ ਕੀਤਾ ਸੀ। ਪਰ ਹੁਣ ਬਿਆਸ ਦੀ ਪੁਲਿਸ ਨੂੰ ਇਹ ਜ਼ਿੰਮੇਵਾਰੀ ਅਦਾਲਤ ਦੇ ਵੱਲੋਂ ਸੌਂਪ ਦਿੱਤੀ ਗਈ ਹੈ। ਜੁਡੀਸ਼ੀਅਲ ਮੈਜਿਸਟ੍ਰੇਟ ਨੇ ਗ੍ਰਿਫਤਾਰੀ ਵਾਰੰਟ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਨੇ। aam aadmi party ਦੇ ਵਿਧਾਇਕ ਨੇ ਔਰ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਫਸਦੇ ਰਹੇ ਨੇ ਦਲਬੀਰ ਟੌਂਗ, ਭਾਵੇਂ ਉਹ ਟੋਲ ਪਲਾਜ਼ੇ ਹੋਣ ਜਾਂ ਫਿਰ ਉਂਝ ਲੈਣ ਦੇਣ ਦੇ ਮਸਲੇ ਹੋਣ, ਸੁਰਖੀਆਂ ਦੇ ਵਿੱਚ ਦਲਬੀਰ ਟੌਂਗ ਰਹਿੰਦੇ ਨੇ, ਪਰ ਆਖਿਰਕਾਰ ਹੁਣ ਫਸਦੇ ਨਜ਼ਰ ਆ ਰਹੇ ਨੇ। ਬਾਬਾ ਬਕਾਲੇ ਦੇ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਵੱਲੋਂ ਇਹ ਹੁਕਮ ਜਾਰੀ ਹੋਏ ਨੇ। ਜਲਦ ਹੀ ਗ੍ਰਿਫਤਾਰੀ ਦੇ ਹੁਕਮ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ। ਬਿਆਸ ਪੁਲਿਸ ਦੇ SHO ਨੂੰ ਇਹ ਹੁਕਮ ਦਿੱਤੇ ਗਏ ਨੇ, ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਗਈ ਹੈ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.